Kisan Mazdoor Morcha ਜਿੰਦਾਬਾਦ! ਜਿੰਦਾਬਾਦ! ਚਿੱਪ ਵਾਲੇ ਪ੍ਰੀਪੇਡ ਮੀਟਰ ਨਹੀਂ ਲੱਗਣ ਦਿਆਂਗੇ। ਜਿੰਦਾਬਾਦ! Kisan Mazdoor Morcha ਜਿੰਦਾਬਾਦ!
ਅੱਜ ਅਸੀਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਉੱਤੇ ਅਠਾਰਾਂ ਤੇ ਉੱਨੀ ਦਾ ਦੋ ਦਿਨ ਵਾਸਤੇ ਇਹ ਲਗਾਤਾਰ ਅਸੀਂ ਇੱਥੇ ਧਰਨਾ ਦੇ ਰਹੇ ਹਾਂ, ਜਿਹਦੇ ਪਿੱਛੇ ਸਾਡੇ ਦੋ ਹੈਗੀਆਂ ਨੇ ਮੰਗਾਂ ਨੇ, ਇੱਕ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਇੱਕ ਸੈਂਟਰ ਸਰਕਾਰ ਨਾਲ। ਸੈਂਟਰ ਸਰਕਾਰ ਨਾਲ ਤਾਂ ਵੇਖੋ ਸਾਡੀਆਂ ਪਹਿਲੋਂ ਜਿਹੜੀਆਂ ਨੇ ਉਹ ਅਸੀਂ ਤੇਰਾਂ ਮਹੀਨੇ ਦਿੱਲੀ ਵੀ ਮੋਰਚਾ ਲਾ ਕੇ ਆਏ ਹਾਂ, ਉਸ ਤੋਂ ਬਾਅਦ ਅਸੀਂ ਸ਼ੰਭੂ ਖਨੌਰੀ ਵੀ ਬੈਠੇ ਹਾਂ ਤੇ ਕੇਂਦਰ ਸਰਕਾਰ ਸਾਡੀਆਂ ਮੰਗਾਂ ਬਿਲਕੁਲ ਨਹੀਂ ਮੰਨ ਰਹੀ। ਉਹਦੇ 'ਚ ਸਾਡੀ ਅਸੀਂ ਸਾਰੀਆਂ ਫਸਲਾਂ ਤੇ ਜਿਹੜੀ ਆ ਐਮਐਸਪੀ ਦੀ ਗੱਲ ਕਰਦੇ ਹਾਂ, ਉਹਦਾ ਗਰੰਟੀ ਮੰਗਦੇ ਹਾਂ ਕਾਨੂੰਨ ਦੀ। ਇਸੇ ਤਰ੍ਹਾਂ ਹੁਣ ਵੇਖੋ ਸੈਂਟਰ ਦੀ ਸਰਕਾਰ ਲਗਾਤਾਰ ਹਮਲੇ ਤੇ ਹਮਲਾ ਕਰ ਰਹੀ ਆ, ਜਿੱਥੇ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਆ, ਉੱਥੇ ਜਿਹੜੇ ਪੰਜਾਬ ਸਾਰੀਆਂ ਸਟੇਟਾਂ ਦੇ ਅਧਿਕਾਰ ਨੇ ਵੀ ਰੈਵਨਿਊ ਰਿਕਾਰਡ ਜਿਹੜਾ ਜਿਹੜਾ ਜ਼ਮੀਨਾਂ ਦਾ ਰਿਕਾਰਡ ਆ ਹਨਾ, ਉਹ ਸੂਬਿਆਂ ਦਾ ਅਧਿਕਾਰ ਸੀਗਾ, ਉਹ ਵੀ ਜਿਹੜਾ ਉਹਦਾ ਕੇਂਦਰੀਕਰਨ ਕਰਕੇ ਸਾਰਾ ਜਿਹੜਾ ਉਹ ਸੈਂਟਰ ਆਪਣੇ ਹੱਥ 'ਚ ਲੈ ਰਿਹਾ। ਤੇ ਅਸੀਂ ਸਮਝਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਸੈਂਟਰ ਜਿਹੜਾ ਆ ਜਿਹੜੀਆਂ ਸੂਬੇ ਦੀਆਂ ਪਾਲਿਸੀਆਂ ਨੇ ਜ਼ਮੀਨਾਂ ਅਕਵਾਇਰ ਕਰਨ ਦੀਆਂ ਜਾਂ ਹੋਰ ਅਲਾਟਮੈਂਟਾਂ ਕਰਨ ਦੀਆਂ, ਉਹ ਸੈਂਟਰ ਸਰਕਾਰ ਆਪਣੇ ਹੱਥਾਂ 'ਚ ਕਰਕੇ ਤੇ ਇਹ ਜਿਹੜੀ ਆ ਉਹ ਜ਼ਮੀਨ ਜਿਹੜੀ ਆ ਕੀਮਤੀ ਜ਼ਮੀਨ ਜਿਹੜੀ ਆ ਸਾਰੀਆਂ ਸਟੇਟਾਂ ਦੀ, ਉਹ ਕਾਰਪੋਰੇਟ ਘਰਾਣਿਆਂ ਨੂੰ ਸੌਂਪਣ ਦੀ ਜਿਹੜੀ ਉਹ ਤਿਆਰੀ ਕਰ ਰਿਹਾ। ਜਿਹਦੇ ਕਰਕੇ ਅਸੀਂ ਇਹ ਜੇ ਸੈਂਟਰ ਸਰਕਾਰ ਇਸ ਪਾਸੇ ਚੱਲੀ ਨਾ ਵਾਪਸ ਆਈ ਤਾਂ ਅਸੀਂ ਫਿਰ ਦੋ ਦਿਨ ਜਿਹੜੇ ਅਗਲੇ ਦਿਨ ਨੇ ਵੀਹ ਨੂੰ ਤੇ ਇੱਕੀ ਨੂੰ ਰੇਲਾਂ ਦਾ ਚੱਕਾ ਵੀ ਜਾਮ ਕਰਾਂਗੇ। ਤੇ ਜਿਹੜਾ ਅੱਜ ਆ ਸਾਡਾ ਦੋ ਦਿਨ ਦਾ ਇਹ ਪੰਜਾਬ ਸਰਕਾਰ ਨਾਲ ਆ, ਉਹ ਸਾਡਾ ਇਹ ਆ ਵੀ ਸਾਡਾ ਸ਼ੰਭੂ ਖਨੌਰੀ ਮੋਰਚਾ ਪੰਜਾਬ ਸਰਕਾਰ ਨੇ ਸੈਂਟਰ ਦੀ ਸਰਕਾਰ ਨਾਲ ਰਲ ਕੇ ਸਾਡਾ ਉੱਥੇ ਸਮਾਨ ਵੀ ਚੋਰੀ ਕੀਤਾ, ਸਾਡੇ ਤੇ ਜ਼ਬਰ ਵੀ ਕੀਤਾ, ਸਾਡੇ ਟਰੈਕਟਰ ਟਰਾਲੀਆਂ ਵੀ ਚੋਰੀਆਂ ਕੀਤੀਆਂ। ਉਹਦੀ ਅਸੀਂ ਭਰਪਾਈ ਵਾਸਤੇ ਕੋਈ ਬਹੁਤਾ ਅਸੀਂ ਮੋਟਾ ਮੋਟਾ ਦਾ ਹਿਸਾਬ ਕਰਕੇ ਪੰਜਾਬ ਸਰਕਾਰ ਨੂੰ ਦਿੱਤਾ ਆ ਵੀ ਲਗਭਗ ਸਾਡਾ ਪੌਣੇ ਚਾਰ ਕਰੋੜ ਰੁਪਈਆ ਆ ਵੀ ਉਹਦੀ ਪੰਜਾਬ ਸਰਕਾਰ ਭਰਪਾਈ ਕਰੇ। ਨਹੀਂ ਕਰਦੀ ਤੇ ਅਸੀਂ ਅਨਬੇੜਾ ਕਰੂ ਮੋਰਚਾ ਲਾਇਆ ਆ। ਇਹ ਹੁਣ ਸੈਂਟ ਪੰਜਾਬ ਸਰਕਾਰ ਨੇ ਵੇਖਣਾ ਵੀ ਇਹਨੇ ਮੋਰਚਾ ਕਿੰਨਾ ਚਿਰ ਚਲਾਉਣਾ ਆ।
ਜਿਹੜਾ ਅੱਜ ਦਾ ਮੋਰਚਾ ਜਿਹੜਾ ਲਗਾਇਆ ਗਿਆ, ਧਰਨਾ ਲਗਾਇਆ ਗਿਆ, ਇਹ ਦਿਨ ਰਾਤ ਚੱਲੇਗਾ ਅਠਾਰਾਂ?
ਇਹ ਬਿਲਕੁਲ ਦਿਨ ਰਾਤ ਚੱਲੇਗਾ ਜੀ, ਅਠਾਰਾਂ ਤੇ ਉੱਨੀ ਲਗਾਤਾਰ ਚੱਲੇਗਾ। ਜੇ ਫਿਰ ਵੀ ਸਾਡੀ ਸੁਣਵਾਈ ਨਹੀਂ ਹੁੰਦੀ ਫਿਰ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕੋਈ ਆਵਾਜਾਈ 'ਚ ਵਿਘਨ ਪਾਈਏ। ਜੇ ਸਰਕਾਰ ਨਾ ਮੰਨੀ ਤੇ ਫਿਰ ਸਾਨੂੰ ਰੇਲਾਂ ਦਾ ਚੱਕਾ ਵੀ।